ਉਹ ਕੁਝ ਨਹੀਂ ਕਹਿ ਸਕਦੇ। ਔਰ ਇਸੇ ਤਰ੍ਹਾਂ ਅਨਿਲ ਜੋਸ਼ੀ ਨੇ, ਮੈਂ ਅਨਿਲ ਜੋਸ਼ੀ ਜੀ ਨੂੰ ਪੁੱਛਣਾ, ਪਹਿਲੇ ਤੇ ਅਹੰਕਾਰ ਜਿਹੜਾ ਉਹਨਾਂ ਨੂੰ ਲੈ ਡੁੱਬਿਆ, ਅਹੰਕਾਰ ਕਿਸੇ ਨੇ ਨਹੀਂ ਲਿਖਿਆ ਵਿਕਾਸ ਪੁਰਸ਼, ਉੱਥੇ ਬੈਨਰ ਤੇ ਆਪ ਹੀ ਆਪਣੇ ਆਪ ਨੂੰ ਵਿਕਾਸ ਪੁਰਸ਼ ਉਹ ਲਿਖਿਆ ਹੈ, ਵਿਕਾਸ ਪੁਰਸ਼ ਅਨਿਲ ਜੋਸ਼ੀ। ਜਿੱਦਾਂ ਕੋਈ ਹੁੰਦਾ ਹੈ ਨਾ ਕਿ ਪਦਮ ਵਿਭੂਸ਼ਣ, ਪਦਮ ਸ਼੍ਰੀ, ਉਸ ਤਰ੍ਹਾਂ ਹੀ ਵਿਕਾਸ ਪੁਰਸ਼। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਅਨਿਲ ਜੋਸ਼ੀ ਜੀ, ਤੁਹਾਨੂੰ ਇਹ ਵਿਕਾਸ ਪੁਰਸ਼ ਦੀ ਉਪਾਧੀ ਜਿਹੜੇ ਲੋਕਾਂ ਤੋਂ ਤੁਸੀਂ ਮੰਗਦੇ ਸੀ, ਜਦੋਂ ਤੁਸੀਂ ਮੰਤਰੀ ਪਦ ਤੋਂ ਹਟੇ ਤੇ ਇਹ ਉਪਾਧੀ ਤੁਹਾਨੂੰ ਅਠਾਰਾਂ ਹਜ਼ਾਰ ਵੋਟ ਤੋਂ, ਦੱਤੀ ਸਾਹਿਬ ਜਿਹੜੇ ਨਵੇਂ ਸੀ, ਵੈਸਟ ਤੋਂ ਆਏ ਸੀ, ਹਾਰ ਤੁਹਾਨੂੰ ਮਿਲੀ ਤੇ ਇਹ ਵਿਕਾਸ ਪੁਰਸ਼ ਦੀ ਉਪਾਧੀ ਨਾਲ ਤੁਹਾਨੂੰ ਹਾਰ ਮਿਲੀ। ਤੁਸੀਂ ਮੰਤਰੀ ਤੋਂ ਰਿਟਾਇਰ ਹੋਏ ਤੇ ਤੁਹਾਨੂੰ ਲੋਕਾਂ ਨੇ, ਜੂ ਤੁਸੀਂ ਹਰੇ ਰਣਜੀਤ ਐਵਨਿਊ ਤੋਂ, ਤੁਸੀਂ ਮੁਸਤਫਾਬਾਦ ਤੱਕ ਜੋਸ਼ੀ ਸਾਹਿਬ ਹਰਦੇ ਗਏ। ਉਸ ਤੋਂ ਬਾਅਦ ਫੇਰ ਤੁਹਾਡਾ ਉਹ ਵਿਕਾਸ ਪੁਰਸ਼ ਦਾ ਜਿਹੜਾ ਅਹੰਕਾਰ, ਮੈਂ ਉਹਨੂੰ ਵਰਡ ਨਹੀਂ ਯੂਜ਼ ਕਰਾਂਗਾ, ਪੰਜਾਬੀ ਜਿੱਥੇ ਕਰਕੇ ਕੁਝ ਹੁੰਦਾ ਹੈਗਾ, ਉਹ ਹਾਲੇ ਤੱਕ ਵੀ ਹੈ। ਸਮਝ ਆ ਨਾ ਮੇਰੀ ਗੱਲ? ਲਿਖ ਲੈਣਾ ਤੁਸੀਂ ਇੱਥੇ ਕੀ ਹੁੰਦਾ, ਕਿਸੇ ਦੇ ਗਾਰਡਰ ਹੁੰਦਾ ਕਿ ਸਰੀਆ ਹੁੰਦਾ, ਉਹ ਨਿਕਲਿਆ ਨਹੀਂ। ਚਲੋ ਮੈਂ ਕਹਿ ਦਿੰਦਾ ਜੀ, ਮੈਨੂੰ ਕਿਹੜਾ ਕੋਈ ਡਰ ਹੈ। ਉਹ ਨਿਕਲਿਆ ਨਹੀਂ, ਤੁਸੀਂ ਦੂਜੀ ਵਾਰੀ ਫੇਰ ਮੈਦਾਨੇ ਜੰਗ ਵਿੱਚ ਵਿਕਾਸ ਪੁਰਸ਼ ਜੀ ਆ ਗਏ। ਫੇਰ ਜਨਤਾ ਨੇ ਤੁਹਾਨੂੰ ਕਿਹਾ, ਤੁਸੀਂ ਇੱਕ ਵਾਰੀ ਅਨਿਲ ਜੋਸ਼ੀ ਜੀ ਸਮਝੇ ਹੀ ਨਹੀਂ, ਲਓ ਹੋਰ ਪ੍ਰਸ਼ਾਦ ਲਓ। ਪਿਛਲੀ ਵਾਰੀ ਅਠਾਰਾਂ ਹਜ਼ਾਰ ਵੋਟ ਤੋਂ ਹਰੇ ਸੀ, ਐਤਕੀ ਕੁੰਵਰ ਵਿਜੇ ਪ੍ਰਤਾਪ ਜੀ ਤੋਂ ਬੱਤੀ ਹਜ਼ਾਰ ਵੋਟ ਤੋਂ ਹਾਰ ਗਏ। ਔਰ ਤੀਜੀ ਵਾਰੀ ਵੀ ਆਪਣੇ ਬੈਨਰ ਤੇ, ਪਤਾ ਨਹੀਂ ਉਹਨਾਂ ਨੂੰ ਉਹਨਾਂ ਦਾ ਆਤਮ ਸਨਮਾਨ ਕਿੱਥੇ ਹੈ, ਉਹ ਲਿਖ ਰਹੇ ਨੇ ਵਿਕਾਸ ਪੁਰਸ਼। ਜਨਤਾ ਦਾ ਨਕਾਰਿਆ ਹੋਇਆ ਆਦਮੀ, ਜਨਤਾ ਦਾ ਠੁਕਰਾਇਆ ਹੋਇਆ ਆਦਮੀ। ਉਹਦੇ ਕਾਰਨ ਕੀ ਸੀ? ਉਹਦੇ ਕਾਰਨ ਸੀ ਉਹਨਾਂ ਦਾ ਆਚਰਣ, ਉਹਦਾ ਕਾਰਨ ਸੀ ਅਨਿਲ ਜੋਸ਼ੀ ਦਾ ਵਿਵਹਾਰ, ਉਹਦਾ ਕਾਰਨ ਸੀ ਅਨਿਲ ਜੋਸ਼ੀ ਦੇ ਕ੍ਰਿਤ, ਕੁਕ੍ਰਿਤ, ਜਿਹਦਾ ਪ੍ਰਸ਼ਾਦ ਉਹ ਮਿਲਿਆ ਬਾਅਦ ਵਿੱਚ, ਜਿਹੜੇ ਦੋ ਹਾਰਾਂ ਹੋਈਆਂ। ਤੇ ਮੈਂ ਕਹਿੰਦਾ ਵਾਂ ਕਿ ਤੁਸੀਂ ਪਹਿਲੇ ਤੇ ਵਿਕਾਸ ਪੁਰਸ਼ ਤੇ ਕਾਟਾ ਮਰਵਾਓ, ਜਿਹੜੇ ਤੁਸੀਂ ਪੋਸਟਰਾਂ ਤੇ ਲਿਖਿਆ, ਲੋਕੀ ਕਹਿਣ ਤੁਹਾਨੂੰ ਵਿਕਾਸ ਪੁਰਸ਼ ਲੋਕਾਂ। ਪਰ ਇਹ ਮੈਨੂੰ ਲੱਗਦਾ ਹੈ ਕਿ ਤੁਹਾਡੇ ਮਨ ਵਿੱਚ ਇੱਕ ਬੜੀ ਖੁਸ਼ੀ ਹੈ ਹਾਲੇ ਵੀ ਕਿ ਮੈਂ ਤੀਜੀ ਵਾਰੀ ਜਦੋਂ ਪੰਜਾਹ ਹਜ਼ਾਰ ਤੋਂ ਵੱਧ ਵੋਟਾਂ ਨਾਲ ਹਰਾਂਗਾ ਤੇ ਉਸ ਵੇਲੇ ਮੈਂ ਰਾਜਨੀਤੀ ਤੋਂ ਸੰਨਿਆਸ ਲਵਾਂਗਾ, ਰਿਕਾਰਡ ਬਣਾ ਕੇ, ਹੈਟ੍ਰਿਕ ਆਫ ਡਿਫੀਟ, ਫਿਰ ਮੈਂ ਜਾਵਾਂਗਾ ਮੈਦਾਨ ਛੱਡ ਕੇ। ਤਾਂ ਠੀਕ ਹੈ ਜੀ, ਸ਼ੌਕ ਪੂਰਾ ਕਰੋ।
ਤੇ ਜਾ ਕੇ ਸੰਸਦ ਦੇ ਵਿੱਚ ਬੋਲਦਾ ਰਿਹਾ ਵਾਂ, ਪਾਰਲੀਮੈਂਟ 'ਚ ਕੁਐਸਚਨ ਉਠਾਉਂਦਾ ਰਿਹਾ ਵਾਂ, ਤੇ ਫਿਰ ਜਿਹੜੇ ਪ੍ਰੋਜੈਕਟ ਆਏ ਨੇ, ਚਾਹੇ ਉਹ ਰੀਬੂ ਬ੍ਰਿਜ ਹੈ, ਚਾਹੇ ਉਹ ਬੱਲੇ ਵਾਲਾ ਬ੍ਰਿਜ ਹੈ, ਚਾਹੇ ਉਹ ਬਾਈ ਨੰਬਰ ਫਾਟਕ ਹੈ, ਜਾਂ ਜਿਹੜੇ ਪ੍ਰੋਜੈਕਟ ਤੁਸੀਂ ਦੱਸੇ ਨੇ। ਪਰ ਤਰਨਜੀਤ ਸੰਧੂ ਨੇ ਪਿਛਲੀ ਵਾਰੀ ਵੀ ਇੱਕ ਕਿਹਾ ਕਿ ਜਿਹੜਾ ਅਹ, ਲੋਹਾਰਕਾ ਰੋਡ ਦੇ ਉੱਤੇ ਬਾਈਪਾਸ ਬਣਦਾ ਪਿਆ, ਉਹ ਅੜਾ ਕੇ ਬੈਠੇ ਨੇ ਕਿ ਉੱਥੇ ਪਿੱਲਰਾਂ ਵਾਲਾ ਬਣਾਓ, ਤੇ ਜੇ ਅੜਾਣ ਵਾਲਾ ਉਹ ਆ ਤੇ ਫਿਰ ਬਣਾਉਣ ਵਾਲਾ
ਇਸ ਤਰ੍ਹਾਂ ਇਸ ਤਰ੍ਹਾਂ ਹੈ ਕਿ ਬੇਗਾਨੀ, ਇੱਕ ਮੈਂ ਗੱਲ ਕਰਨਾ ਹੁੰਦਾ, ਬੇਗਾਨੀ ਜੰਜ ਅਬਦੁੱਲਾ ਦੀਵਾਨਾ।
ਬੇਗਾਨੀ ਜੰਜ ਅਬਦੁੱਲਾ ਦੀਵਾਨਾ, ਇਹ ਜੰਜ ਤੇ ਹੈ ਬੀਜੇਪੀ ਦੀ। ਉਹ ਜੇ ਪ੍ਰਧਾਨ ਮੰਤਰੀ ਦਾ ਨਾਂ ਲੈਂਦੇ ਨੇ ਤਾਂ ਫਿਰ ਬੀਜੇਪੀ ਸ਼ਾਮਲ ਹੋਣ ਨਾ, ਨਾਰੇ ਲਾਣ, ਮੋਦੀ ਜੀ ਦੀ ਜਿੰਦਾਬਾਦ ਕਰਨ। ਮੋਦੀ ਜੀ ਦੇ ਖਿਲਾਫ ਕਿੱਦਾਂ ਬੋਲਦੇ ਨੇ? ਕੇਂਦਰ ਦਾ ਪ੍ਰਧਾਨ ਮੰਤਰੀ ਮੋਦੀ ਜੀ ਹੈ। ਆਪਣੇ ਮੁੱਖ ਮੰਤਰੀ ਦੀ ਗੱਲ ਕਰਨ, ਪੰਜਾਬ ਸਰਕਾਰਾਂ ਦੀ ਗੱਲ ਕਰਨ, ਉਸ ਤੋਂ ਬਾਅਦ ਆਪਣੀ ਜਿਹੜਾ ਟੈਨਿਓਰ ਆ ਉਹਦੀ ਗੱਲ ਕਰਨ ਕਿ ਪੰਜਾਬ ਦੀ ਰਾਜ ਸਰਕਾਰ ਤੋਂ ਕੀ ਲਿਆਏ, ਉੱਥੇ ਸਿਫਰ ਕਿਉਂ ਨੇ? ਇਹਦਾ ਮਤਲਬ ਮੋਦੀ ਜੀ ਜਿਹੜੇ ਸੀ ਉਹ ਪਾਰਟੀ ਤੋਂ ਉੱਪਰ ਉੱਠ ਕੇ ਵੀ ਅੰਮ੍ਰਿਤਸਰ ਦਾ ਵਿਕਾਸ ਕਰਦੇ ਰਹੇ, ਪਰ ਕਾਂਗਰਸ ਔਰ ਆਮ ਆਦਮੀ ਪਾਰਟੀ ਨੇ ਪਾਰਟੀ ਬਾਜੀ ਜਾ ਕੇ ਅੰਮ੍ਰਿਤਸਰ ਦਾ ਵਿਨਾਸ਼ ਕੀਤਾ।
ਮਲਿਕ ਸਾਹਿਬ, ਤੁਸੀਂ ਵੀ ਐਮਪੀ ਰਹੇ ਤੇ ਅ, ਇੱਕ ਗੋਬਿੰਦਗੜ੍ਹ ਫੋਰਟ ਦੇ ਨਾਲ ਇੱਕ ਰੋਡ ਬੜੇ ਸਾਲਾਂ ਤੋਂ ਬੰਦ ਪਈ ਹੈ,
ਟੈਕਸ ਤੇ ਪੰਜਾਬ ਚੋਂ ਜਾਂਦਾ।
ਜੀ ਜੀ ਜੀ
ਟੈਰਰਿਜ਼ਮ ਤੇ ਬੰਦ ਹੋਈ ਸੀ। ਕੋਈ ਵੀ ਦੇਖੋ ਕੈਂਡੀਡੇਟ ਜਿਹੜਾ ਉਹਦੀ ਗੱਲ ਨਹੀਂ ਕਰ ਰਿਹਾ, ਦੋ ਢਾਈ ਲੱਖ ਲੋਕ ਅਫੈਕਟਡ ਤੇ ਕਮਲ ਜੀ ਬੈਠੇ ਹੋਣੇ, ਇਹ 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 ਵੀ ਉਸ ਏਰੀਏ 'ਚ ਨੇ ਵੀ ਕੀ ਕੋਈ ਲੋਕਾਂ ਨੇ ਕੋਈ ਉੱਥੇ ਪਾਪ ਕੀਤਾ ਜੀ ਵੀ ਲੋਕਾਂ ਨੂੰ ਉਧਰ ਧਿਆਨ ਹੀ ਨਹੀਂ ਹੈ ਕਿਸੇ ਵੀ ਕੈਂਡੀਡੇਟ
ਜੀ ਜੀ
ਮੇਰੇ ਖਿਆਲ ਉਦਘਾਟਨ ਤੁਹਾਡੇ ਵੇਲੇ ਹੋਇਆ,
ਦਾ?
ਐਸਾ ਹੈ ਕਿ ਉਦਘਾਟਨ ਕੀਤਾ ਸੀ ਸਿੱਧੂ, ਨਵਜੋਤ ਸਿੰਘ ਸਿੱਧੂ ਨੇ।
ਉਦਘਾਟਨ ਵੀ ਤੁਸੀਂ ਕੀਤਾ ਸੀ।
ਮੇਰੀ ਗੱਲ ਸੁਣ ਲਓ, ਮੇਰੀ ਸੁਣ ਲਓ, ਮੇਰੀ ਗੱਲ ਸੁਣ ਲਓ।
ਉਹ ਬੀਜੇਪੀ ਸੇ ਗਏ ਨਵਜੋਤ ਸਿੰਘ।
ਔਰ ਸਿਰਫ ਮੈਂ ਇਹ ਤੁਹਾਨੂੰ ਵਿਸ਼ਵਾਸ ਦਵਾਨਾ, ਤੁਹਾਡੀ ਮੰਗ ਵਾਜਬ ਹੈ, ਉਹਦੇ ਨਾਲ ਇੱਕ ਲਿੰਕ ਜੁੜਦਾ ਹੈ ਔਰ ਵਿਸ਼ਵਾਸ ਦਵਾਉਂਦੇ ਹਾਂ ਤੁਸੀਂ ਤਰਨਜੀਤ ਸਿੰਘ ਸੰਧੂ ਜੀ ਐਮਪੀ ਬਣਨਗੇ। ਪ੍ਰਾਇਰਟੀ ਤੇ ਮੈਂ ਜ਼ਿੰਮੇਵਾਰੀ ਲੈਣਾ ਕਿ ਡਿਫੈਂਸ ਦੇ ਨਾਲ ਗੱਲ ਕਰਕੇ ਉਹ ਰੋਡ ਜਿਹੜੀ ਹੈ ਅਸੀਂ ਹੰਡਰਡ ਪਰਸੈਂਟ ਬਣਾਵਾਂਗੇ, ਕਮਿਟਡ, ਇਹ ਗਰੰਟੀ ਹੈ। ਹੋਰ ਦੱਸੋ, ਹੋਰ ਦੱਸੋ।
ਸਰ, ਇੱਕ ਲੋਕਾਂ ਦਾ ਸਵਾਲ ਇਹ ਵੀ ਹੈਗਾ, ਸਰ, ਇੱਕ ਸਵਾਲ ਲੋਕਾਂ ਦਾ ਵੀ ਹੈਗਾ ਕਿ ਤਰਨਜੀਤ ਸਿੰਘ ਸੰਧੂ ਜੀ ਜਿਹੜੇ ਹਾਰ ਜਿੱਤ ਤੇ ਪ੍ਰਮਾਤਮਾ ਦੇ ਹੱਥ ਹੈਗੀ ਹੈ ਜੀ, ਉਹ ਵਾਹਿਗੁਰੂ ਦੇ ਹੱਥ ਹੈ।
ਹਾਂ ਕਮਲ ਜੀ,
ਪ੍ਰਮਾਤਮਾ ਦਾ ਜਿਸ ਤਰ੍ਹਾਂ ਕਿ ਹਰਦੀਪ ਸਿੰਘ ਪੁਰੀ ਕਹਿੰਦੇ ਸੀ ਮੈਂ ਇੱਥੇ ਰਵਾਂਗਾ, ਇਹ ਵੀ ਰਹਿਣਗੇ ਇੱਥੇ?
ਤਰਨਜੀਤ ਸਿੰਘ ਸੰਧੂ ਤੇ ਰਹਿੰਦੇ ਹੀ ਇੱਥੇ ਨੇ।
ਰਹਿੰਦੇ ਸਰ, ਉਹ ਕਿਉਂ ਰਹਿਣਗੇ ਨਾ?
ਮੇਰੀ ਸੁਣ ਲਓ ਨਾ ਜੀ, ਅੱਜ ਕੀ ਹੈ ਕਿ ਮੈਂ ਪਹਿਲੇ ਵੀ ਕਮਲ ਜੀ, ਇੱਕ ਫੌਜੀ ਜਾਂਦਾ ਹੈ ਲੜਾਈ ਲੜਨ, ਉਹ ਮੋਰਚਿਆਂ ਤੇ ਡਿਊਟੀ ਲੱਗਦੀ ਹੈ, ਲੜਾਈ ਲੜ ਕੇ ਆਉਂਦਾ ਹੈ, ਜਦੋਂ ਰਿਟਾਇਰ ਹੋ ਜਾਂਦਾ ਹੈ ਤੇ ਆਪਣੇ ਘਰ ਵਾਪਸੀ ਹੁੰਦੀ ਹੈ, ਉਹਨੂੰ ਅਸੀਂ ਬਾਹਰਲਾ ਕਹਿੰਦੇ ਹਾਂ।
ਹਾਂਜੀ, ਇਹ ਲੋਕਾਂ ਦੀ ਮੰਗ ਹੈ ਸਰ। ਹਾਂਜੀ ਜੀ ਜੀ
ਅੱਜ ਤਰਨਜੀਤ ਸਿੰਘ ਸੰਧੂ ਜੀ ਸੇਂਟ ਫਰਾਂਸਿਸ ਸਕੂਲ ਚੋਂ ਪੜ੍ਹਾਈ ਕਰਕੇ, ਉਹਨਾਂ ਦੇ ਦਾਦਾ ਜੀ ਸੁਤੰਤਰਤਾ ਸੈਨਾਨੀ ਰਹੇ, ਉਹਨਾਂ ਦੇ ਪਿਤਾ ਜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਫਾਊਂਡਰ ਵਾਈਸ ਚਾਂਸਲਰ ਰਹੇ, ਉਹਨਾਂ ਦੇ ਮਾਤਾ ਜੀ ਮਹਿਲਾ ਕਾਲਜ ਸਰਕਾਰੀ ਉਹਦੇ ਜਿਹੜੇ ਨੇ ਉਹ ਪ੍ਰਿੰਸੀਪਲ ਰਹੇ। ਤੇ ਉਸ ਲਿਹਾਜ਼ ਨਾਲ ਉਹ ਪੜ੍ਹਾਈ ਉੱਚ ਸਿੱਖਿਆ ਕਰਕੇ ਉਹਨਾਂ ਨੇ ਦੇਸ਼ ਦਾ ਝੰਡਾ ਦੁਨੀਆ 'ਚ ਬੁਲੰਦ ਕਰਕੇ ਰਿਟਾਇਰਮੈਂਟ ਤੋਂ ਬਾਅਦ ਆਪਣੇ ਘਰ ਸਮੁੰਦਰੀ ਹਾਊਸ ਅੱਜ ਬਣਿਆ, ਸਮੁੰਦਰੀ ਹਾਊਸ। ਔਰ ਇਹਨਾਂ ਤੋਂ ਇਹ ਵੀ ਗੱਲ ਦੱਸ ਦਿਆਂ, ਜਿੰਨੇ ਕੈਂਡੀਡੇਟ ਨੇ ਹੈ ਤਿੰਨੋਂ, ਮਿਸਟਰ ਔਜਲਾ, ਮਿਸਟਰ ਧਾਲੀਵਾਲ ਔਰ ਮਿਸਟਰ ਜੋਸ਼ੀ। ਜੋਸ਼ੀ ਜਿਹੜੇ ਨੇ ਉਹ ਹੁਣ ਤਰਨ ਤਾਰਨ ਤੋਂ ਆਏ, ਪਰ ਤਰਨਜੀਤ ਜੀ ਦਾ ਜਿਹੜਾ ਪਰਿਵਾਰ ਹੈ ਉਹ ਪਿਛਲੇ ਅੱਸੀ ਸਾਲ ਤੋਂ ਇਸੇ ਹੀ ਪੰਜਾਬ ਦੀ ਧਰਤੀ ਦੀ ਸੇਵਾ ਕਰ ਰਿਹਾ ਹੈ ਔਰ ਚਾਲੀ ਸਾਲ ਤੋਂ ਗ੍ਰੀਨ ਐਵਨਿਊ ਦੇ ਵਿੱਚ ਸਮੁੰਦਰੀ ਹਾਊਸ ਹੈ ਜਿੱਥੇ ਉਹਨਾਂ ਦੇ ਪਿਤਾ ਜੀ ਦੀ ਵਿਰਾਸਤ ਹੈ। ਅੱਜ ਉਹ ਇੱਥੇ ਰਹਿਣ ਆਏ ਨੇ ਰਿਟਾਇਰਮੈਂਟ ਤੋਂ ਬਾਅਦ। ਅਸੀਂ ਉਹਨਾਂ ਨੂੰ ਕਿਸ ਤਰ੍ਹਾਂ ਕਹਿ ਸਕਦੇ ਹਾਂ ਉਹ ਚਲੇ ਜਾਣਗੇ? ਉਹਨਾਂ ਦਾ ਘਰ ਹੀ ਕੋਈ ਨਹੀਂ ਹੈਗਾ, ਇੱਕ ਇੱਕੋ ਘਰ ਹੈ, ਉਹ ਗ੍ਰੀਨ ਐਵਨਿਊ ਅੰਮ੍ਰਿਤਸਰ ਵਿੱਚ ਹੈ।
ਨੇ ਸਿਆਸਤ ਦੇ ਵਿੱਚ ਤਾਂ ਪੈਰਾਸ਼ੂਟ ਰਾਹੀਂ ਆਏ ਨੇ ਨਾ, ਜਾਂ ਸਿਆਸਤ ਚ ਮੰਨੀਏ ਹਾਂਜੀ।
ਨਹੀਂ, ਐਸਾ ਹੈ ਕਿ ਨਹੀਂ ਕਹਿ ਸਕਦੇ। ਦੇਖੋ, ਇੱਕ ਵਿਅਕਤੀ ਸਿਆਸਤ ਦੇ ਇੱਕ ਕਿਤਾਬ ਵਿੱਚ ਕਿੱਥੇ ਲਿਖਿਆ ਹੈ ਕਿ ਇੱਕ ਵਿਦਵਾਨ, ਇੱਕ ਗੁਣਵਾਨ ਵਿਅਕਤੀ ਜਿਹੜਾ ਹੈ ਉਹ ਸਿਆਸਤ ਵਿੱਚ ਨਹੀਂ ਆ ਸਕਦਾ? ਉਹਨਾਂ ਨੇ ਪਹਿਲੇ ਇੱਕ ਬਿਊਰੋਕਰੇਟ ਦੀ ਪਾਰੀ ਇਮਾਨਦਾਰੀ ਨਾਲ ਇੱਕ ਉਹਨਾਂ ਦੇ ਉੱਤੇ ਆਰੋਪ ਸਿੱਧ ਕਰਕੇ ਦਿਖਾਓ। ਉਸ ਤੋਂ ਬਾਅਦ ਉਹਨਾਂ ਕੋਲ ਕਾਨੂੰਨ ਮੁਤਾਬਕ ਰਾਈਟ ਹੈ ਕਿ ਲੋਕਤੰਤਰ ਦੀ ਸੇਵਾ ਲਈ ਉਹ ਜਨਤਾ ਦੀ ਅਦਾਲਤ ਦੇ ਵਿੱਚ ਆ ਕੇ ਸੇਵਾ ਕਰਨ। ਅੱਜ General V K Singh Chief of Army Staff ਰਹੇ, ਸਾਡੇ ਮੰਤਰੀ ਰਹੇ। ਅੱਜ ਜੈ ਸ਼ੰਕਰ ਜੀ ਫੋਰਨ ਮਿਨਿਸਟਰ ਰਹੇ, ਸਾਡੇ ਮੰਤਰੀ ਰਹੇ। ਅੱਜ ਸੋਮ ਪ੍ਰਕਾਸ਼ ਜੀ ਆਈਏਐਸ ਰਹੇ, ਸਾਡੇ ਮੰਤਰੀ ਰਹੇ। ਤੇ ਕੀ ਉਹਨਾਂ ਨੇ ਚੰਗੇ ਕੰਮ ਨਹੀਂ ਕੀਤੇ? ਕੀ ਉਹਨਾਂ ਦਾ ਰਾਈਟ ਨਹੀਂ ਸੀ? ਮੈਂ ਬੇਨਤੀ ਕਰਾਂਗਾ, ਕਿਹੜੇ ਕਾਨੂੰਨ ਦੀ ਕਿਤਾਬ ਵਿੱਚ ਲਿਖਿਆ ਹੈ ਕਿ ਸਰਕਾਰੀ ਸੇਵਾ ਕਰਨ ਤੋਂ ਬਾਅਦ ਦੇਸ਼ ਦੀ ਸੇਵਾ ਵੋਟਾਂ ਦੇ ਮਾਧਿਅਮ ਦੇ ਨਾਲ ਤੁਸੀਂ ਨਹੀਂ ਕਰ ਸਕਦੇ? ਹੁਣ ਉਹ ਲੋਕਤੰਤਰਿਕ ਤਰੀਕੇ ਨਾਲ ਕਰ ਰਹੇ ਹਾਂ।
ਦਾਦਾ ਜੀ ਉਹਨਾਂ ਦੇ।
ਔਰ ਫਿਰ ਦਾਦਾ ਜੀ ਦੇ ਲੈਵਲ ਤੋਂ ਸਮਾਜ ਦੇ ਕੰਮ ਹੋ ਰਹੇ ਨੇ, ਨਵਾਂ ਕਿੱਥੋਂ ਕਹੋਗੇ? ਪਰਿਵਾਰ ਦੀ ਪੀੜ੍ਹੀ ਚੱਲ ਰਹੀ ਹੈ ਜਿਹਨੇ ਸੇਵਾ ਕੀਤੀ। ਅੱਜ ਗੁਰੂ ਗੁਰੂ ਸਾਹਿਬ ਦੇ ਦਰਬਾਰ ਸਾਹਿਬ ਵਿੱਚ ਜਾਂ ਤੇ ਗੁਰੂ ਸਾਹਿਬ ਦਾ ਨਾਂ ਹੈ ਜਾਂ ਉਹਨਾਂ ਦੇ ਦਾਦਾ ਜੀ ਦੇ ਨਾਂ ਤੇ ਸਮੁੰਦਰੀ ਹਾਲ ਹੈ, ਹੈ ਕਿ ਨਹੀਂ ਹੈ? ਤੇਜਾ ਸਿੰਘ ਸਮੁੰਦਰੀ ਹਾਲ। ਤੇ ਤੇਜਾ ਸਿੰਘ ਸਮੁੰਦਰੀ ਜੀ ਦਾ ਬੱਚਾ ਬਿਸ਼ਨ ਸਿੰਘ ਸਮੁੰਦਰੀ ਜੀ ਦੇ ਬੱਚੇ ਨੂੰ ਤੁਸੀਂ ਕਹੋਗੇ ਕਿ ਉਹ ਪੈਰਾਸ਼ੂਟ ਲਈ ਆਏ ਨੇ? ਉਹ ਆਪਣੀ ਵਿਰਾਸਤ ਦੇਸ਼ ਸੇਵਾ ਕਰਕੇ ਹਾਲੇ ਰਿਟਾਇਰਮੈਂਟ ਤੋਂ ਬਾਅਦ ਲੋਕ ਅੱਜ ਉਹ ਚਾਹੁੰਦੇ ਤੇ ਕੋਈ ਵੱਡੀ ਕੰਪਨੀ 'ਚ ਲੱਖਾਂ ਰੁਪਏ ਤਨਖਾਹ ਲੈ ਕੇ ਉਹ ਪ੍ਰਾਈਵੇਟ ਕੰਪਨੀ ਜੁਆਇਨ ਕਰ ਸਕਦੇ ਸੀ, ਉਹ ਆਪਣੀ ਜੀਵਨ ਨੂੰ ਮੌਜ ਮਸਤੀ ਕਰ ਸਕਦੇ ਸੀ। ਪਰ ਇਹ ਉਹਨਾਂ ਨੂੰ ਮੈਂ ਉਹਨਾਂ ਦੀ ਸਰਾਹਨਾ ਕਰਾਂਗਾ ਕਿ ਉਹਨਾਂ ਨੇ ਰਿਟਾਇਰ ਹੋਣ ਤੋਂ ਬਾਅਦ ਇਹ ਫੈਸਲਾ ਕੀਤਾ ਕਿ ਮੈਂ ਸੇਵਾ ਜਾਰੀ ਰੱਖਾਂਗਾ, ਹੁਣ ਮੈਂ ਲੋਕਤੰਤਰ ਦੇ ਮਾਧਿਅਮ ਦੇ ਨਾਲ ਜਨਤਾ ਦੇ ਵੋਟ ਲੈ ਕੇ ਜਨਤਾ ਦੀ ਸੇਵਾ ਕਰਾਂਗਾ।
ਕੁਝ ਤੁਹਾਡੇ ਬੀਜੇਪੀ ਆਗੂਆਂ ਦਾ
ਸਰ ਜੇ ਸਰ ਸਰ
ਇਹ ਹਾਂਜੀ, ਕਵਿਸ਼ਾ ਬੇਟਾ ਬੋਲੀਏ,
ਕਿ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੇ ਬੀਜੇਪੀ ਦੇ।
ਸਰ, ਜੇ ਅਗਰ ਨਵੀਆਂ ਪਾਰਟੀਆਂ ਇਮਰਜ ਹੋ ਸਕਦੀ, ਜੇ ਨਵੀਆਂ ਪਾਰਟੀਆਂ ਸਿਆਸਤ ਵਿੱਚ ਨਵੀਆਂ ਆ ਸਕਦੀਆਂ ਨੇ, ਤੇ ਕੈਂਡੀਡੇਟ ਨਵਾਂ ਕਿਉਂ ਨਹੀਂ ਆ ਸਕਦਾ?
ਇੱਕ ਇੱਕ ਕਰਕੇ। ਹਾਂਜੀ, ਨਹੀਂ, ਮੈਂ ਨਵੇਂ ਹੈ ਹੀ ਨਹੀਂ, ਨਵੇਂ ਉਹ ਹੋਣਗੇ ਜਿਹੜੇ ਕਿ ਬਾਹਰੋਂ ਆਉਣਗੇ।
ਜੀ ਜੀ।
ਇਹ ਤੇ ਇੱਕ ਦੇਸ਼ ਦੀ ਸੇਵਾ ਤਿਰੰਗੇ ਦਾ ਬੁਲੰਦੀ ਕਰਕੇ ਹੁਣ ਤਿਰੰਗੇ ਦੀ ਉਹ ਬੁਲੰਦੀ ਲਈ ਇਲੈਕਸ਼ਨ ਲੜਨ ਆਏ ਨੇ, ਔਰ ਉਹ ਤੁਸੀਂ ਜਿਤਾਓਗੇ ਜਿਸ ਲਈ ਉਹਨਾਂ ਨੂੰ, ਉਹ ਫੇਰ ਇੱਕ ਦੂਜੇ ਮਾਧਿਅਮ ਦੇ ਨਾਲ ਪਹਿਲੇ ਵੀ ਲੋਕਾਂ ਦੀ ਸੇਵਾ ਕਰ ਰਹੇ ਸੀ। ਅੱਜ ਸਾਨੂੰ ਸੁਰੱਖਿਆ ਮਿਲੀ, ਅੱਜ ਅਸੀਂ ਪਰਮਾਣੂ ਕੰਟਰੀ ਬਣ ਗਏ ਆ। ਇਹ ਸਭ ਅਫਸਰ ਜਿਹੜੇ ਸੀਗੇ ਉਹਨਾਂ ਦਾ ਖੂਨ ਪਸੀਨਾ ਲੱਗਾ ਹੋਇਆ। ਅੱਜ ਉਹ ਦੂਜੇ ਮਾਧਿਅਮ ਦੇ ਨਾਲ ਰਾਜਨੀਤੀ 'ਚ ਅੰਮ੍ਰਿਤਸਰ ਤੋਂ ਐਮਪੀ ਬਣ ਕੇ ਫੇਰ ਦੇਸ਼ ਦੀ ਸੇਵਾ ਕਰਨਗੇ।
ਸਰ, ਇੱਕ ਮੁੱਦਾ ਹੈ, ਇੱਕ ਸਰ, ਏਟੀ
ਕਿਸਾਨ ਜਿਹੜੇ ਨੇ ਕਿਸਾਨ ਜਿਹੜੇ ਨੇ।
ਇੱਕ ਸੈਕਿੰਡ,
ਦਾ ਇੱਕ ਮੁੱਦਾ ਹੈ ਅੰਮ੍ਰਿਤਸਰ ਦੇ ਵਿੱਚ ਟੈਕਸਟਾਈਲ ਦੀ ਇੰਡਸਟਰੀ ਸੀ, ਜਿਹੜੀ ਪਲਾਇਨ ਕਰਕੇ ਪਾਣੀਪਤ ਚਲੀ ਗਈ, ਅੰਬਾਲਾ ਚਲੀ ਗਈ, ਹਰਿਆਣਾ ਚਲੀ ਗਈ। ਔਰ ਉਸ ਇਸ ਦੌਰਾਨ ਦੇ ਵਿੱਚ ਬੀਜੇਪੀ ਦੇ ਵੀ ਐਮਪੀ ਸਾਹਿਬਾਨ ਆਏ ਔਰ ਕਾਂਗਰਸ ਦੇ ਵੀ ਆਏ, ਕਿਸੇ ਨੇ ਇਸ ਮੁੱਦੇ ਵੱਲ ਅੱਜ ਤੱਕ ਧਿਆਨ ਕਿਉਂ ਨਹੀਂ ਦਿੱਤਾ?
ਲਓ, ਬਹੁਤ ਅੱਛਾ ਕੁਐਸਚਨ ਹੈ, ਬੜੇ ਸਹੀ ਟਾਈਮ ਤੇ ਤੁਸੀਂ ਕੁਐਸਚਨ, I appreciate you. ਤੁਹਾਡੀ ਜਾਣਕਾਰੀ ਲਈ ਮੋਦੀ ਸਰਕਾਰ ਨੇ ਛੇ ਟੈਕਸਟਾਈਲ ਪਾਰਕ ਬਣਾਏ ਨੇ, ਇੱਕ ਹਜ਼ਾਰ ਏਕੜ ਉਹ ਟੈਕਸਟਾਈਲ ਪਾਰਕ ਬਣਾਇਆ ਹੈ। ਪੰਜਾਬ ਸਰਕਾਰ ਨੂੰ ਵੀ ਬੇਨਤੀ ਕੀਤੀ ਗਈ ਕਿ ਤੁਸੀਂ ਆਪਣਾ ਪ੍ਰੋਜੈਕਟ ਭੇਜੋ। ਇਹ ਪੰਜਾਬ ਦੀ ਕਾਂਗਰਸ ਤੇ ਆਮ ਆਦਮੀ ਪਾਰਟੀ ਸਰਕਾਰ ਨੇ ਪ੍ਰੋਜੈਕਟ ਹੀ ਨਹੀਂ ਭੇਜਿਆ, ਇਸ ਕਰਕੇ ਉਹ ਟੈਕਸਟਾਈਲ ਪਾਰਕ ਰਹਿ ਗਿਆ। ਇਹ ਕਹਿੰਦੇ ਸਾਡੇ ਕੋਲ ਲੈਂਡ ਹੀ ਨਹੀਂ ਹੈਗੀ, ਜਗ੍ਹਾ ਹੀ ਨਹੀਂ ਹੈਗੀ। ਤੇ ਕੌਣ ਉੱਤਰਦਾਈ ਹੋਇਆ? ਮੋਦੀ ਜੀ ਨੇ। ਤੇ ਟੈਕਸਟਾਈਲ ਔਰ ਉਹ ਟੈਕਸਟਾਈਲ ਪਾਰਕ ਲੱਗੇ ਨੇ ਤਾਮਿਲਨਾਡੂ। ਇਹ ਨਹੀਂ ਗੱਲ ਕਿ ਉਹ ਬੀਜੇਪੀ ਸਰਕਾਰਾਂ ਤੇ ਲੱਗੇ ਨੇ, ਉਹ ਉਹਨਾਂ ਸਰਕਾਰਾਂ ਤੇ ਵੀ ਲੱਗੇ ਨੇ ਜਿੱਥੇ ਕਿ ਵਿਪਕਸ਼ ਦੀਆਂ ਸਰਕਾਰਾਂ ਨੇ। ਇਹ ਸਾਡੀ ਕਾਂਗਰਸ ਸਰਕਾਰ ਵੀ ਫੇਲ ਹੋ ਗਈ, ਸਾਡੀ ਆਮ ਆਦਮੀ ਪ- ਪਾਰਟੀ ਸਰਕਾਰ ਵੀ ਫੇਲ ਹੋ ਗਈ, ਜਗ੍ਹਾ ਨਹੀਂ ਦੇ ਸਕੇ, ਟੈਕਸਟਾਈਲ ਪਾਰਕ ਰਹਿ ਗਿਆ।
ਇਸ ਵਾਰ ਜੇ ਸਰ ਬੀਜੇਪੀ ਦੇ ਕੈਂਡੀਡੇਟ ਆ ਜਾਂਦੇ ਆ, ਜਿੱਤ ਜਾਂਦੇ ਆ, ਤੇ ਫਿਰ ਇਹ ਜਿਹੜਾ ਜਗ੍ਹਾ ਨਹੀਂ ਮਿਲੀ, ਇਹ ਦਵਾਈ ਜਾਏਗੀ?
ਐਸਾ ਹੈ ਕਿ ਉਸ ਦਿਨ ਹੀ ਆ ਕੇ ਪਿਊਸ਼ ਗੋਇਲ ਜੀ ਆਪਣੇ ਅਰਜੁਨ ਮੁੰਡਾ ਜੀ ਦੇ ਪੀਏ ਦੀ ਡਿਊਟੀ ਲਾ ਗਏ ਨੇ ਔਰ ਮੈਨੂੰ ਚਾਰ ਫੋਨ ਆ ਚੁੱਕੇ ਨੇ ਉਹਨਾਂ ਦੇ ਪੀਏ ਦੇ ਕਿ ਇਹ ਜਾਣਕਾਰੀ ਲੈਣ ਦੇ ਲਈ। ਤੇ ਉਸ ਕਰਕੇ ਤੁਹਾਡਾ ਜਵਾਬ ਆ ਗਿਆ ਕਿ ਸਾਡੇ ਮੰਤਰੀ ਜੀ ਨੇ ਬਿਫੋਰ ਇਲੈਕਸ਼ਨ ਹੀ ਕੋਸ਼ਿਸ਼ਾਂ ਸ਼ੁਰੂ ਕਰਤੀਆਂ। ਤੇ ਜਵਾਬ ਲਓ। ਤੇ ਇੱਕ ਉਹ ਸਰਕਾਰ ਹੈ ਜਿਹੜੀ ਢਾਈ ਸਾਲ ਆਮ ਆਦਮੀ ਪਾਰਟੀ ਤੇ ਪੰਜ ਸਾਲ ਕਾਂਗਰਸ ਦੀ ਸ- ਜਿਹੜੀ ਰਾਜ ਸਰਕਾਰ ਸੀ, ਫੇਲ ਹੋ ਗਈ, ਅੰਮ੍ਰਿਤਸਰ ਨੂੰ ਟੈਕਸਟਾਈਲ ਪਾਰਕ ਨਹੀਂ ਮਿਲਿਆ।
ਕਿਸਾਨ ਸਰ ਫਿਰ ਬੀਜੇਪੀ ਕੈਂਡੀਡੇਟ ਦੇ ਘਰ ਦੇ ਬਾਹਰ ਧਰਨਾ ਲਾ ਕੇ ਬੈਠੇ ਨੇ। ਤੁਸੀਂ ਕਹਿੰਦੇ ਕਿਸਾਨਾਂ ਵਾਸਤੇ ਬਹੁਤ ਕੰਮ ਕੀਤਾ ਮੋਦੀ ਸਰਕਾਰ ਨੇ।
ਐਸਾ ਹੈ ਕਿ ਕਿਸਾਨ ਸਾਡੀ ਜਾਨ ਨੇ, ਕਿਸਾਨ ਅੰਨਦਾਤਾ ਹੈ, ਅਸੀਂ ਉਹਨੂੰ ਭਗਵਾਨ ਦੀ ਜਗ੍ਹਾ ਦਿੰਦੇ ਹਾਂ। ਮੋਦੀ ਜੀ ਬਹੁਤ ਸੀਰੀਅਸ ਰਹੇ। ਕਿਸਾਨਾਂ ਦੀ ਪਹਿਲੇ ਮੰਗ ਸੀਗੀ, ਅਸੀਂ ਤਿੰਨ ਕਾਨੂੰਨ ਲੈ ਕੇ ਆਏ ਸੀਗੇ, ਲਾਭ ਲਈ ਸੀ ਉਹਨਾਂ ਦੇ, ਪਰ ਸਮਝ ਨਹੀਂ ਪਾਏ। ਤੇ ਜਦੋਂ ਅਸੀਂ ਦੇਖਿਆ ਕਿ ਕਿਸਾਨ ਜਿਹੜੇ ਨੇ ਉਹ ਵਾਪਸ ਕਰਵਾਉਣਾ ਚਾਹੁੰਦੇ ਸੀ, ਵਾਪਸ ਲੈ ਲਏ, ਉਹਨਾਂ ਦੀ ਮੰਗ ਪੂਰੀ ਕੀਤੀ। ਮਿਨੀਮਮ ਸਪੋਰਟ ਪ੍ਰਾਈਸ ਦੋ ਹਜ਼ਾਰ ਪੰਜ ਵਿੱਚ ਸਵਾਮੀਨਾਥਨ ਜੀ, ਜਿਹੜੇ ਹੁਣ ਇਸ ਵੇਲੇ ਭਾਰਤ ਰਤਨ ਨਾਲ ਸਾਡੀ ਸਰਕਾਰ ਨੇ ਸਨਮਾਨਿਤ ਕੀਤਾ ਉਹਨਾਂ ਨੂੰ, ਉਹਨਾਂ ਨੇ ਕਹਿਤਾ ਸੀ ਕਿ ਮਿਨੀਮਮ ਸਪੋਰਟ ਪ੍ਰਾਈਸ, ਜਿਹਨੂੰ ਕਹਿੰਦੇ ਆ ਨਿਊਨਤਮ ਸਮਰਥਨ ਮੁੱਲ ਦਿੱਤਾ ਜਾਏ। ਉਹ ਮੁੱਲ ਨੌਂ ਸਾਲ ਕਾਂਗਰਸ ਦੀ ਮਨਮੋਹਨ ਸਰਕਾਰ ਸੁੱਤੀ ਰਹੀ। ਕਿਉਂ ਸੁੱਤੀ ਰਹੀ? ਔਰ ਉਹ ਨਿਊਨਤਮ ਸਮਰਥਨ ਮੁੱਲ ਡਬਲ ਕਿਹਨੇ ਕੀਤਾ? ਮੋਦੀ ਜੀ ਨੇ ਕੀਤਾ। ਅੱਜ ਵੀ ਪ੍ਰਯਾਸ ਜਾਰੀ ਹੈ। ਤੁਹਾਡੇ ਘਰ ਤੱਕ ਪਹੁੰਚੇ ਨੇ ਮੋਦੀ ਜੀ, ਪਿਊਸ਼ ਗੋਇਲ ਜੀ, ਅਰਜੁਨ ਮੁੰਡਾ ਜੀ। ਇਹ ਚੰਡੀਗੜ੍ਹ ਤਿੰਨ ਮੀਟਿੰਗਾਂ ਕਰ ਚੁੱਕੇ ਨੇ ਕਿਸਾਨਾਂ ਦੇ ਨਾਲ, ਅੱਛਾ ਮਾਹੌਲ ਬਣਿਆ, ਉਹਨਾਂ ਨੇ ਦੱਸਿਆ ਪਿਊਸ਼ ਜੀ ਨੇ ਮੈਨੂੰ। ਹੋਇਆ ਕੀ ਕਿ ਕੋਡ ਆਫ ਕੰਡਕਟ ਲੱਗ ਗਿਆ, ਪਰ ਮੈਂ ਵਾਅਦਾ ਕਰਨੇ ਆ ਸੀ ਕਿ ਇਸ ਤੋਂ ਬਾਅਦ ਵੀ ਉਹ ਬੈਠਕਾਂ ਦਾ ਕ੍ਰਮ ਜਾਰੀ ਰਹੇਗਾ। ਮੋਦੀ ਜੀ ਪ੍ਰਧਾਨ ਮੰਤਰੀ ਬਣਨਗੇ, ਕਿਸਾਨਾਂ ਨੂੰ ਉਹ ਪਹਿਲੇ ਵੀ ਗਲੇ ਲਾਉਂਦੇ ਨੇ, ਗਲੇ ਲਾਣਗੇ ਔਰ ਉਹ ਮੀਟਿੰਗਾਂ ਦਾ ਕ੍ਰਮ ਜਾਰੀ ਰਹੇਗਾ ਔਰ ਕਿਸਾਨਾਂ ਨੂੰ ਪੂਰੀ ਜੋ ਉਹਨਾਂ ਦੀ ਖੁਸ਼ੀ ਹੈ ਉਹ ਦਿੱਤੀ ਜਾਏਗੀ। ਅੱਜ ਤੁਸੀਂ ਦੇਖੋ, ਨੀਮ ਕੋਟਡ ਯੂਰੀਆ ਹੈ, ਕਾਂਗਰਸ ਸਰਕਾਰ ਦੇ ਜਮਾਖੋਰ ਉਹਨੂੰ ਜਮ੍ਹਾਂ ਕਰ ਲੈਂਦੇ ਸੀ।
ਪੈਸਾ ਲਾ ਕੇ ਕਿਸਾਨ ਜਾਂਦਾ ਸੀ ਤੇ ਡੰਡੇ ਪੈਂਦੇ ਸੀਗੇ, ਉਹਨੂੰ ਅੱਜ ਜਿਹੜਾ ਬਿਨਾਂ ਕਿਸੇ ਬਲੈਕ ਦੇ ਮਿਲ ਰਿਹਾ ਨੀਮ ਕੋਟਡ ਯੂਰੀਆ। ਸੋਇਲ ਕਾਰਡ ਬਣਾ ਦਿੱਤਾ ਗਿਆ, ਕਿਹੜਾ ਐਲੀਮੈਂਟ ਤੁਹਾਡੇ ਸੋਇਲ ਵਿੱਚ ਘੱਟ ਹੈ, ਸੋਇਲ ਇੰਸ਼ੋਰੈਂਸ, ਕ੍ਰੌਪ ਇੰਸ਼ੋਰੈਂਸ ਕਰਾਈ ਗਈ ਕਿ ਜੇ ਤੁਹਾਡੀ ਫਸਲ ਬਰਬਾਦ ਹੋ ਜਾਂਦੀ ਹੈ, ਉਹ ਫਸਲ ਦਾ ਜਿਹੜਾ ਅਸੀਂ ਮੁਆਵਜ਼ਾ ਤੁਹਾਨੂੰ ਦਵਾਵਾਂਗੇ। ਮਿਲਦਾ ਵੀ ਹੈ ਮੁਆਵਜ਼ਾ, ਉਹਦੀਆਂ ਫਿਗਰਸ ਹੈਗੀਆਂ ਨੇ। ਸੋ ਇਹ ਮੋਦੀ ਸਰਕਾਰ ਤੋਂ ਪਹਿਲੇ ਕਿਉਂ ਨਹੀਂ ਹੋਇਆ? ਦਸ ਸਾਲ ਵਿੱਚ ਪ੍ਰਧਾਨ ਮੰਤਰੀ ਮੋਦੀ ਜੀ ਦੀਆਂ ਉਹ ਉਪਲਬਧੀਆਂ ਨੇ ਜਿਹੜੀਆਂ ਸੱਤਰ ਸਾਲ ਦੀ ਕਾਂਗਰਸ ਦੀ ਸਰਕਾਰਾਂ ਨੇ ਔਰ ਵਿਪਕਸ਼ ਦੀਆਂ ਸਰਕਾਰਾਂ ਨੇ ਦੀਮਕ ਬਣ ਕੇ ਚੱਟ ਲਿਆ ਸੀਗਾ। ਸੋ ਉਸ ਕਰਕੇ ਅੱਜ ਦੇਸ਼ ਨੂੰ ਮੋਦੀ ਜੀ ਜਦੋਂ ਗਰੰਟੀ ਦਿੰਦੇ ਨੇ ਔਰ ਮੋਦੀ ਜੀ ਕਹਿੰਦੇ ਨੇ ਮੈਂ ਇਲੈਕਸ਼ਨ ਦੀ ਨਹੀਂ ਸੋਚ ਰਿਹਾ, ਮੈਂ ਤੇ ਪੱਚੀ ਸਾਲ ਦੀ ਸੋਚ ਰਿਹਾ, ਜਦੋਂ ਅੰਮ੍ਰਿਤ ਉਤਸਵ ਮਨਾਵਾਂਗੇ, ਸੌ ਸਾਲ ਆਜ਼ਾਦੀ ਦੇ ਹੋ ਜਾਣਗੇ ਪੰਦਰਾਂ ਅਗਸਤ ਦੋ ਹਜ਼ਾਰ ਸੰਤਾਲੀ ਨੂੰ, ਤੇ ਦੇਸ਼ ਜਿਹੜਾ ਹੈ ਉਹ ਵਿਕਸਿਤ ਭਾਰਤ ਹੋਏਗਾ, ਦੇਸ਼ ਜਿਹੜਾ ਉਹ ਆਤਮ ਨਿਰਭਰ ਹੋਏਗਾ, ਦੇਸ਼ ਪਰਮ ਵੈਭਵ ਤੇ ਪਹੁੰਚੇਗਾ, ਦੇਸ਼ ਵਿਸ਼ਵ ਗੁਰੂ ਹੋਏਗਾ, ਦੇਸ਼ ਸੋਨੇ ਦੀ ਚਿੜੀਆ ਬਣੇਗਾ ਔਰ ਇੱਕ ਸੌ ਚਾਲੀ ਕਰੋੜ ਦੇਸ਼ ਵਾਸੀਆਂ ਦਾ ਜੀਵਨ ਸਰਵ ਸੁਵਿਧਾ ਸੰਪੰਨ ਹੋਏਗਾ।
ਸਰ ਜੀ, ਖੜਗੇ ਸਾਹਿਬ ਅੱਜ ਆਏ ਸੀ, ਉਹ ਕਹਿੰਦੇ ਨੇ ਕਿ ਭਾਰਤੀ ਜਨਤਾ ਪਾਰਟੀ, ਮੋਦੀ ਸਾਹਿਬ ਕਹਿ ਰਹੇ ਨੇ ਕਿ ਚਾਰ ਸੌ ਸੀਟਾਂ ਆਉਣਗੀਆਂ, ਦੋ ਸੌ ਤੋਂ ਪਾਰ ਜਾਣ ਵਾਲੀਆਂ ਨਹੀਂ।
ਜੀ।
ਅਮਿਤ ਸ਼ਾਹ ਜੀ ਕਹਿੰਦੇ ਨੇ ਕਿ ਖੜਗੇ ਸਾਹਿਬ ਦੀ ਛੁੱਟੀ ਹੋ ਜਾਣੀ ਚਾਰ ਜੂਨ ਜੁਲਾਈ ਜੂਨ ਤੋਂ ਬਾਅਦ, ਪਰ ਮੇਰੀ ਛੁੱਟੀ ਨਹੀਂ ਹੋਣੀ, ਇਹਨਾਂ ਦੀਆਂ ਸੀਟਾਂ ਖਾਲੀ ਹੋਣੀਆਂ, ਉਹ ਆਪਾਂ ਭਰਨੀਆਂ।
ਆ ਰਿਹਾ ਵਾਂ।
ਤੁਸੀਂ ਆਪਣੇ ਸਰਵੇ ਦੇਖ ਲਓ, ਪਿਛਲੀ ਵਾਰੀ ਮੋਦੀ ਜੀ ਨੇ ਕਿਹਾ ਸੀ ਤਿੰਨ ਸੌ ਕੇ ਪਾਰ ਤੇ ਤਿੰਨ ਸੌ ਤਿੰਨ ਸੀਟਾਂ ਆਈਆਂ ਸੀ, ਉਸ ਤੋਂ ਪਹਿਲੇ ਦੋ ਸੌ ਬਹੱਤਰ ਸੀਟਾਂ ਆਈਆਂ ਸੀ। ਪੂਰਾ ਸੱਚ ਸਾਬਤ ਹੋਇਆ ਜੋ ਮੋਦੀ ਜੀ ਕਲੇਮ ਕਰਦੇ ਸੀ। ਐਤਕੀ ਚਾਰ ਸੌ ਤੋਂ ਵੱਧ ਸੀਟਾਂ ਆਈਆਂ ਆਉਣਗੀਆਂ। ਖੜਗੇ ਸਾਹਿਬ ਨੂੰ ਮੈਂ ਚੈਲੰਜ ਦੇਣਾ, ਤੁਸੀਂ ਆਵਾਜ਼ ਮਾਰੋ ਖੜਗੇ ਸਾਹਿਬ ਕਿ ਕਾਂਗਰਸ ਅਬ ਕੀ ਬਾਰ ਦੋ ਸੌ ਕੇ ਪਾਰ, ਤੁਹਾਡੀ ਜ਼ਬਾਨ ਚੋਂ ਕਿਉਂ ਨਹੀਂ ਨਿਕਲਦਾ? ਤੁਸੀਂ ਤੇ ਚਾਲੀ ਸੀਟਾਂ ਤੇ ਸਿਮਟ ਗਏ ਹੋ, ਤੁਸੀਂ ਤੇ ਇੱਕੋ ਹੀ ਨਾਰਾ ਦੇ ਸਕਦੇ ਹੋ ਖੜਗੇ ਸਾਹਿਬ, ਰਾਹੁਲ ਗਾਂਧੀ ਔਰ ਗੁਰਜੀਤ ਔਜਲਾ, ਐਤਕੀ ਵਾਰ ਤੁਸੀਂ ਇੱਕੋ ਹੀ ਆਸ ਕਰਦੇ ਹੋ ਚਾਲੀ ਦੇ ਪਾਰ। ਤੁਸੀਂ ਤੇ ਆਪਣਾ ਨੇਤਾ ਵਿਪਕਸ਼ ਨਹੀਂ ਬਣਾ ਸਕੇ, ਨਾ ਦੋ ਹਜ਼ਾਰ ਚੌਦਾਂ 'ਚ ਬਣਾ ਸਕੇ ਲੋਕ ਸਭਾ 'ਚ, ਨਾ ਦੋ ਹਜ਼ਾਰ ਉੱਨੀ 'ਚ ਬਣਾ ਸਕੇ, ਤੇ ਛੱਜ ਤੇ ਬੋਲੇ ਛਾਨਣੀ ਬੋਲਦੀ ਹੈ ਜਿਹਦੇ 'ਚ ਇੱਕ ਹਜ਼ਾਰ ਛੇਦ ਹੈ।
ਸਰ, ਜੇ ਗੱਲ ਕਰੀਏ, ਬਹੁਤ ਸਾਰੀਆਂ ਪਾਰਟੀਆਂ ਇਕੱਠੇ ਹੋ ਕੇ ਗਠਬੰਧਨ
Let's finish two more questions.
ਜੀ ਗਠਬੰਧਨ ਬਣਾ ਕੇ ਜਿਹੜੀਆਂ ਲੜ ਰਹੀਆਂ, ਮਗਰ ਇੱਕ ਵੀ ਪਾਰਟੀ ਪੂਰੇ ਪੂਰਨ ਬਹੁਮਤ ਲਈ ਨਹੀਂ ਨਹੀਂ ਲੜ ਰਹੀ ਹੈ, ਸੀਟਾਂ ਘੱਟ ਨੇ। ਫਿਰ ਜਿਹੜੇ ਚਾਰ ਸੌ ਪਾਰ ਦੇ ਦਾਅਵਿਆਂ ਨੂੰ ਜਾਂ ਫਿਰ ਆਪਣੇ ਦਾਅਵਿਆਂ ਨੂੰ ਕਿ ਅਸੀਂ ਕ੍ਰਾਸ ਕਰਾਂਗੇ, ਉਹਨੂੰ ਕਿਸ ਤਰ੍ਹਾਂ ਕਲੇਮ ਕਰਦੇ ਨੇ?
ਇਸ ਤਰ੍ਹਾਂ ਹੀ ਸਾਈਕਲ ਤੇ ਚੜ ਗਿਆ ਸੀ ਰਾਹੁਲ ਗਾਂਧੀ ਉੱਤਰ ਪ੍ਰਦੇਸ਼ ਦੇ ਇਲੈਕਸ਼ਨ ਵਿੱਚ ਤੇ ਮੂੰਹ ਦੀ ਖਾਧੀ। ਛੱਤੀਸਗੜ੍ਹ ਦੇ ਇਲੈਕਸ਼ਨ ਹੋਏ, ਰਾਜਸਥਾਨ ਦੇ ਇਲੈਕਸ਼ਨ ਹੋਏ, ਮੱਧ ਪ੍ਰਦੇਸ਼ ਦੇ ਇਲੈਕਸ਼ਨ ਹੋਏ, ਉੱਥੇ ਕਾਂਗਰਸ ਨੇ ਬੜਾ ਹੋ ਹੱਲਾ ਮਚਾਇਆ ਤੇ ਕਾਂਗਰਸ ਸਾਫ਼ ਹੋ ਗਈ ਤੇ ਆਮ ਆਦਮੀ ਪਾਰਟੀ ਵੀ ਕੁੱਦ ਪਈ ਸੀ। ਆਮ ਆਦਮੀ ਪਾਰਟੀ ਦਾ ਤਾਂ ਉਹ ਬੁਰਾ ਹਾਲ ਹੋਇਆ, ਸਾਰੇ ਹੀ ਕੈਂਡੀਡੇਟ ਦਾ ਜ਼ਮਾਨਤ ਜ਼ਬਤ ਔਰ ਨੋਟਾ ਤੋਂ ਵੀ ਘੱਟ ਵੋਟ ਮਿਲੇ। ਤੇ ਇਹ ਪਾਰਟੀਆਂ ਤੇ ਭ੍ਰਸ਼ਟਾਚਾਰੀ ਨੇ, ਇਹਨਾਂ ਦੇ ਮੁੱਖ ਮੰਤਰੀ ਭਾਵੇਂ ਕੇਜਰੀਵਾਲ ਹੋਏ, ਭਾਵੇਂ ਸ਼ਿਬੂ ਸੋਰਨ ਦਾ ਲੜਕਾ ਹੇਮੰਤ ਸੋਰਨ ਹੋਏ, ਜੇਲ੍ਹ ਯਾਤਰਾ ਕਰ ਰਹੇ ਹੈ। ਡਿਪਟੀ ਚੀਫ ਮਿਨਿਸਟਰ ਸਿਸੋਦੀਆ ਜੇਲ੍ਹ ਯਾਤਰਾ ਕਰ ਰਿਹਾ, ਸਤਿੰਦਰ ਜੈਨ ਜੇਲ੍ਹ ਯਾਤਰਾ ਕਰ ਰਹੇ ਹੈ।
ਇਹ ਸਾਰੇ ਲੋਕਾਂ ਨੂੰ ਪਤਾ ਹੈ ਕਿ ਜਿਹੜੇ ਕਾਲੇ ਕਾਰਨਾਮੇ ਕੀਤੇ ਆ ਮੋਦੀ ਜੀ ਨੇ, ਇਹਨਾਂ ਦੀ ਜੇਬ ਚੋਂ ਭ੍ਰਸ਼ਟਾਚਾਰ ਦਾ ਇੱਕ ਇੱਕ ਪੈਸਾ ਕਢਾਣਾ ਹੈ ਤੇ ਜਨਤਾ ਨੂੰ ਵਾਪਸ ਕਰਨਾ ਹੈ। ਕਾਂਗਰਸ ਦੇ ਬਾਰਾਂ ਲੱਖ ਕਰੋੜ ਦੇ ਭ੍ਰਸ਼ਟਾਚਾਰ ਦੇ ਕੇਸ ਚੱਲ ਰਹੇ ਨੇ। ਆਮ ਆਦਮੀ ਪਾਰਟੀ ਜਿਹੜੀ ਖਾਸ ਆਦਮੀ ਪਾਰਟੀ ਹੈ, ਜਿਹਦਾ ਆਕਾ ਜਿਹੜਾ ਕੇਜਰੀਵਾਲ ਹੈ, ਪੰਤਾਲੀ ਕਰੋੜ ਰੁਪਏ ਦਾ ਜੇਬ ਤੇ ਡਾਕਾ ਮਾਰਿਆ ਟੈਕਸ ਦੇਣ ਵਾਲੀ ਜਨਤਾ ਦੇ, ਤੇ ਮਹਿਲ ਦੇ ਵਿੱਚ ਅੱਜ ਉਹ ਰਹਿ ਰਿਹਾ ਹੈਗਾ। ਉਹ ਕੇਜਰੀਵਾਲ ਸ਼ਰਾਬ ਘੁਟਾਲੇ ਦੇ ਵਿੱਚ ਤੇ ਜਲ ਘੁਟਾਲੇ ਦੇ ਵਿੱਚ ਅੱਜ ਜੇਲ੍ਹ ਦੁਬਾਰਾ ਜਾ ਰਿਹਾ, ਉਹਨੂੰ ਸਿਰਫ ਪੈਰੋਲ ਮਿਲੀ ਹੈ। ਤੇ ਸਸੋਦੀਏ ਦੀ ਜ਼ਮਾਨਤ ਕਿਉਂ ਨਹੀਂ ਹੋ ਰਹੀ? ਨਿਆਂਤੰਤਰ ਹੈ, ਡੇਢ ਸਾਲ ਤੋਂ ਸਸੋਦੀਆ ਅੰਦਰ ਹੈ, ਉਹਦੀ ਜ਼ਮਾਨਤ ਨਹੀਂ ਹੁੰਦੀ ਕਿਉਂਕਿ ਭ੍ਰਸ਼ਟਾਚਾਰ ਪ੍ਰੂਵ ਹੋ ਰਿਹਾ। ਸਤਿੰਦਰ ਜੈਨ ਆਮ ਆਦਮੀ ਪਾਰਟੀ ਦਾ ਦੋ ਸਾਲ ਤੋਂ ਜੇਲ੍ਹ ਦੇ ਵਿੱਚ ਹੈ, ਭ੍ਰਸ਼ਟਾਚਾਰ ਹੈ। ਅੱਜ ਤੇ ਰਾਹੁਲ ਗਾਂਧੀ ਵੀ ਜ਼ਮਾਨਤ ਤੇ ਹੈ ਤੇ ਸੋਨੀਆ ਗਾਂਧੀ ਵੀ ਜ਼ਮਾਨਤ ਤੇ ਹੈ। ਅੱਜ ਕੋਨੀ ਮੋਜੀ ਹੈ ਜਿਹੜੀ ਉਹ ਡੀਐਮਕੇ ਵਾਲੀ, ਉਹ ਵੀ ਜ਼ਮਾਨਤ।
ਪੰਜਾਬ 'ਚ ਕਿਹਾ
ਇਹ ਅੱਜ ਲਾਲੂ ਯਾਦਵ ਜਿਹੜਾ, ਉਹ ਵੀ ਜੇਲ੍ਹ ਯਾਤਰਾ ਕਰ ਰਿਹਾ ਹੈ, ਤੇ ਬਾਕੀ ਦੇ ਜਿਹੜੇ ਵੀ ਨੇ ਉਹ ਜੇਲ੍ਹ ਯਾਤਰਾ ਕਰਨ ਵਾਲੇ ਨੇ। ਇਹ ਜੇਲ੍ਹ ਜਾਣ ਤੋਂ ਡਰਨ ਲਈ ਸਾਰਿਆਂ ਨੇ ਹੱਥ ਫੜ ਲਏ, ਵਿਚਾਰਧਾਰਾ ਦਾ ਆਪਣਾ ਕਤਲ ਕਰ ਦਿੱਤਾ ਔਰ ਕਾਂਗਰਸ ਦੇ ਹੱਥ ਫੜ ਲਏ। ਇਹ ਕੇਜਰੀਵਾਲ ਹੀ ਕਹਿੰਦਾ ਸੀ ਸੋਨੀਆ ਗਾਂਧੀ ਕੋ ਅੰਦਰ ਕਰੋ, ਰਾਹੁਲ ਗਾਂਧੀ ਕੋ ਅੰਦਰ ਕਰੋ, ਤੇ ਅੱਜ ਗਲਵਕੜੀਆਂ ਪਾਉਂਦਾ। ਪੰਜਾਬ ਵਿੱਚ ਇਹ ਮੈਚ ਖੇਡਦੇ ਨੇ, ਇੱਕ ਦੂਜੇ ਨੂੰ ਗਾਲੀ ਗਲੋਚ ਕਰਦੇ ਨੇ, ਤੇ ਦਿੱਲੀ ਜਾ ਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਜੱਫੀਆਂ ਪਾ ਲੈਂਦੇ ਨੇ। ਇਹ ਅਸਤਿਤਵ ਦੀ ਆਪੋਜੀਸ਼ਨ ਪਾਰਟੀਆਂ ਲੜਾਈ ਲੜ ਰਹੀਆਂ, ਪਰ ਇਹਨਾਂ ਦਾ ਪਤਨ ਨਿਸ਼ਚਿਤ ਹੈ, ਇਹ ਡੁੱਬਣਗੀ। ਜੋ ਡੂਬੇਗੀ ਕਸ਼ਤੀ तो डूबोगे सारे, ना तुम ही बचोगे ना साथी तुम्हारे। That's all.
Bhagwant Mann ਕਹਿ ਰਹੇ ਨੇ ਭ੍ਰਸ਼ਟਾਚਾਰ ਮੁਕਤ ਪੰਜਾਬ ਹੋ ਗਿਆ। ਤੁਹਾਨੂੰ ਲੱਗਦਾ ਵੀ ਜਿਵੇਂ ਕੇਜਰੀਵਾਲ ਸਾਹਿਬ ਹੋਏ ਨੇ ਤਾਂ ਇਸ ਤਰ੍ਹਾਂ ਦੇ ਭ੍ਰਸ਼ਟਾਚਾਰ ਇੱਥੇ ਪੰਜਾਬ 'ਚ ਵੀ ਹੋਣਗੇ?
ਅੱਜ ਪੰਜਾਬ ਵਿੱਚ ਕਿਹੜਾ ਕੰਮ ਭ੍ਰਸ਼ਟਾਚਾਰ ਦੇ ਬਿਨਾਂ ਹੋ ਰਿਹਾ ਹੈ? ਇਹ ਤੁਹਾਨੂੰ ਹੀ ਪਤਾ ਹੈ। ਕੇਜਰੀ ਆਪਣਾ ਮਾਨ ਜੀ ਤੇ ਅੱਧੇ ਮੰਤਰੀ ਉਹ ਭ੍ਰਸ਼ਟਾਚਾਰ ਬਣੇ, ਪ੍ਰੂਵ ਕਰਤੇ ਉਹਨਾਂ ਨੇ, ਲਾਣੇ ਪਏ ਉਹਨਾਂ ਨੂੰ, ਤੇ ਕਈ ਹੋਰ ਲੱਥਣ ਵਾਲੇ ਨੇ। ਤੇ ਮਾਨ ਜੀ ਇਹ ਗੱਲ ਕਰ ਰਹੇ ਨੇ ਜਿਨ੍ਹਾਂ ਨੇ ਆਪ ਹੀ ਆਪਣੇ ਮੰਤਰੀ ਫੜੇ ਗਏ ਭ੍ਰਸ਼ਟਾਚਾਰ ਕਰਦੇ। So that's all, thank you very much. ਚਾਹ ਪੀ ਕੇ ਜੀ ਉਹਨੇ ਆਪਣਾ ਵਿਕਾਸ ਕਰ ਲਿਆ। ਤਰਨ ਤਾਰਨ ਦੇ ਟਿਊਬਵੈਲ ਦੇ ਉੱਤੇ ਸੌਂਦਾ ਸੀ, ਅੱਜ ਮਾਲ ਬਣਿਆ ਹੋਇਆ ਤਰਨ ਤਾਰਨ ਵਿੱਚ। ਅੱਜ ਇੱਥੇ ਸ਼ਹਿਰ ਕੀ ਕੀ ਕੁਝ ਬਣਾਇਆ, ਸ਼ੈਲਰ ਬਣਾਏ, ਹੋਟਲ ਬਣਾਏ, ਕੋਠੀਆਂ ਬਣਾਈਆਂ, ਤੇ ਇਹ ਕਿੱਥੋਂ ਆਈਆਂ? ਇਹ ਬਾਕੀ ਜਿਹੜੇ ਮਿਨਿਸਟਰ ਸੀਗੇ, ਲక్ష్ਮੀਕਾਂਤਾ ਜੀ ਦੀ ਕਿਉਂ ਨਹੀਂ ਬਣੀ? ਡਾਕਟਰ ਬਲਦੇਵ ਰਾਜ ਚਾਵਲਾ ਜੀ ਦੀ ਕਿਉਂ ਨਹੀਂ ਬਣੇ? ਬਲਰਾਮ ਦਾਸ ਟੰਡਨ ਮਿਨਿਸਟਰ ਰਹੇ, ਕਿਉਂ ਨਹੀਂ ਬਣੀ? ਡਾਕਟਰ ਬਲਦੇਵ ਪ੍ਰਕਾਸ਼ ਮਿਨਿਸਟਰ ਰਹੇ, ਕਿਉਂ ਨਹੀਂ ਬਣੀ? ਇਹ ਅਨੋਖਾ ਵਿਕਾਸ ਪੁਰਸ਼ ਹੈ ਜਿਹਨੇ ਆਪਣੇ ਪਰਿਵਾਰ ਦਾ ਵਿਕਾਸ ਕੀਤਾ, ਜਨਤਾ ਦਾ ਕੋਈ ਵਿਕਾਸ ਨਹੀਂ ਕੀਤਾ।